ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣਾ Punjabi rooh channel ਦੇ ਉੱਤੇ। ਤੇ ਅੱਜ ਆਪਾਂ ਬਹੁਤ ਹੀ ਪਿਆਰੀ ਜਿਹੀ ਡਿਸ਼ ਲੈ ਕੇ ਆਏ ਹਾਂ ਜੀ। ਆਪਾਂ ਬਣਾਵਾਂਗੇ ਜੀ ਅੱਜ ਪੀਲੇ ਮਿੱਠੇ ਚੌਲ, ਤੇ ਜਿਹੜੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣੇ ਆ। ਹਾਂਜੀ, ਇਸ ਤਰ੍ਹਾਂ ਇਹ ਚੌਲ ਆ ਜੀ ਜਿਹੜੇ ਆਪਣੇ ਖੱਟੇ ਮਿੱਠੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ। ਇਹ ਕੱਲੇ ਕੱਲੇ ਚੌਲ ਆਪਾਂ ਕਿਵੇਂ ਬਣਾਉਣੇ ਆ, ਸਾਰਾ ਆਪਾਂ ਵੀਡੀਓ ਦੇ ਵਿੱਚ ਬਹੁਤ ਹੀ ਸੌਖਾ ਤਰੀਕਾ ਜਿਹੜਾ ਅੱਜ ਆਪਾਂ ਤੁਹਾਨੂੰ ਦੱਸਣਾ ਹੈ। ਹਾਂਜੀ, ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਸਾਡੇ Punjabi rooh channel ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਵੀਡੀਓ ਉਹ ਤੁਹਾਡੇ ਤੱਕ ਪਹੁੰਚ ਸਕੇ ਜੀ। ਚਲੋ ਜੀ, ਫਿਰ ਵੀਡੀਓ ਸਟਾਰਟ ਕਰਦੇ ਹਾਂ। ਖੱਟੇ ਮਿੱਠੇ ਚੌਲ ਬਣਾਉਣ ਵਾਸਤੇ ਜੀ ਆਪਾਂ ਲਈਆਂ ਛੋਟੀਆਂ ਇਲਾਇਚੀਆਂ ਲਈਆਂ ਜੀ ਆਪਾਂ ਤਿੰਨ, ਇਹਨਾਂ ਨੂੰ ਵੀ ਮੈਂ ਕੁੱਟ ਲਿਆ। ਤਿੰਨ ਹੀ ਲੌਂਗ ਲਏ ਆਪਾਂ, ਇੱਕ ਵੱਡੀ ਇਲਾਇਚੀ ਲਈ ਆ। ਤੇ ਥੋੜੇ ਜਿਹੇ 15 ਕੁ ਪੀਸ ਆਪਾਂ ਲਏ ਆ ਜੀ, ਕੱਟ ਲਏ ਇਹ ਆਪਾਂ ਕਾਜੂ, ਤੇ 10 ਕੁ ਪੀਸ ਲਏ ਆਪਾਂ ਬਦਾਮਾਂ ਦੇ, ਇਹਨਾਂ ਨੂੰ ਵੀ ਆਪਾਂ ਕੱਟ ਲਿਆ। ਆਹ ਆਪਾਂ ਲਿਆ ਜੀ ਖੋਪਾ, ਜਿਹਨੂੰ ਆਪਾਂ ਠੂਠੀ ਵੀ ਕਹਿ ਦਿੰਦੇ ਆ, ਤੇ ਇਹਨੂੰ ਇਸ ਤਰ੍ਹਾਂ ਆਪਾਂ ਲੰਮਾ ਜਿਹਾ ਜਿਹੜਾ 15 ਕੁ ਪੀਸ ਆ ਇਹ ਕੱਟ ਲਿਆ। ਤੇ ਇੱਕ ਲਈ ਹੈ ਜੀ ਆਪਾਂ ਸੌਗੀ, ਤੇ 15-20 ਪੀਸ ਆਪਾਂ ਲਏ ਸੌਗੀ ਦੇ, ਤੇ ਆਪਾਂ ਇਹਦੇ ਵਿੱਚ ਵੀ ਚੈਰੀ ਵੀ ਪਾਵਾਂਗੇ। ਤੇ ਇੱਕ ਲਿਆ ਜੀ ਆਪਾਂ ਯੈਲੋ ਕਲਰ, ਜਿਹੜਾ ਆਪਾਂ ਚੌਲ ਆ ਆਪਾਂ ਬਣਾਉਣੇ ਹਨਾ ਰੰਗ ਵਾਲੇ ਖੱਟੇ। ਤੇ ਦੇਸੀ ਘਿਓ ਲਿਆ ਜੀ ਆਪਾਂ। ਤੇ ਆਹ ਦੇਖੋ ਵੀ ਇੱਕ ਆਪਾਂ ਚੌਲਾਂ ਦੀ ਕੌਲੀ ਲਈ ਹੈ ਜੀ ਇੱਕ, ਤੇ ਉਦੋਂ ਆਪਾਂ ਥੋੜੀ ਜਿਹੀ ਘੱਟ ਰੱਖੀ ਆ ਖੰਡ ਜੀ। ਇਹ ਆਪਾਂ ਕੌਲੀ ਭਰ ਕੇ ਲੈ ਲਈ ਤੇ ਖੰਡ ਆਪਾਂ ਅੱਧੀ ਤੋਂ ਮਾੜੀ ਜਿਹੀ ਉੱਤੇ, ਜਾਣੀ ਪੌਣੀ ਕੁ ਕੌਲੀ ਆਪਾਂ ਖੰਡ ਦੀ ਲਈ ਆ ਜੀ। ਤੇ ਇੰਨੇ ਵਧੀਆ ਚੌਲ ਬਣਨੇ ਆ, ਜਿਵੇਂ ਆਪਾਂ ਕਹਿ ਦਈਏ ਖਿਲੇ ਖਿਲੇ ਚੌਲ, ਤੇ ਕੱਲਾ ਕੱਲਾ ਚੌਲ ਆਪਣਾ ਬਣ ਕੇ ਤਿਆਰ ਹੋਣਾ ਏ। ਚੌਲ ਆਪਣੇ ਇਹ ਨਾਰਮਲ ਹੀ ਆ, ਕੋਈ ਬਾਹਲੇ ਮਹਿੰਗੇ ਨਹੀਂ ਹੈਗੇ। ਇਹ ਨਾਰਮਲ ਚੌਲ ਹੀ ਤੁਸੀਂ ਦੇਖਿਓ ਵੀ ਕਿੰਨੇ ਸੋਹਣੇ ਬਣ ਕੇ, ਕੱਲਾ ਕੱਲਾ ਚੌਲ ਬਣ ਕੇ ਇਹ ਤਿਆਰ ਹੋਣਾ ਏ। ਤੇ ਚਲੋ ਆਪਾਂ ਪਹਿਲਾਂ ਹੁਣ ਸਭ ਤੋਂ ਪਹਿਲਾਂ ਨਾ ਆਪਾਂ ਜਿਹੜਾ ਪਾਣੀ ਆ ਗਰਮ ਹੋਣ ਵਾਸਤੇ ਉਹ ਰੱਖਦੇ ਆ ਚੌਲਾਂ ਦਾ। ਲਓ ਜੀ, ਆਪਾਂ ਪਾਣੀ ਰੱਖਦੇ ਆਂ ਗਰਮ ਹੋਣ ਵਾਸਤੇ। ਦੇਖੋ ਜੀ, ਜੇ ਆਪਾਂ ਜਿਹੜੀ ਕੌਲੀ ਨਾਲ ਆਪਾਂ ਚੌਲ ਪਾਏ ਆ, ਇਸੇ ਕੌਲੀ ਨਾਲ ਹੀ ਆਪਾਂ ਜਿਹੜਾ ਪਾਣੀ ਆ ਉਹ ਮਿਣਿਆ। ਆਪਾਂ ਪੰਜ ਕੌਲੀਆਂ ਲਈਆਂ ਜੀ ਪਾਣੀ ਦੀਆਂ। ਇਹ ਮੇਰਾ ਪਾਣੀ ਮਿਣ ਕੇ ਰੱਖਿਆ ਵਾ। ਜਿਵੇਂ ਇੱਕ ਕੌਲੀ ਚੌਲਾਂ ਦੀ ਹੋ ਗਈ ਤੇ ਪੰਜ ਕੌਲੀਆਂ ਆਪਾਂ ਪਾਵਾਂਗੇ ਜੀ ਪਾਣੀ ਦੀਆਂ। ਤੇ ਇਹ ਬਹੁਤ ਵਧੀਆ ਜਿਹੜਾ ਹੈਗਾ ਇਹ ਚੌਲਾਂ ਵਾਸਤੇ ਪਾਣੀ, ਪੰਜ ਕੌਲੀਆਂ ਹੀ, ਇਦੂੰ ਘੱਟ ਨਹੀਂ ਆਪਾਂ ਪਾਉਣਾ, ਕਿਉਂਕਿ ਆਪਾਂ ਕੜਾਹੀ ਦੇ ਵਿੱਚ ਬਣਾਉਣੇ ਆ। ਤੇ ਹੁਣ ਆਪਾਂ ਪਾਣੀ ਨੂੰ ਉਬਾਲਾ ਆਉਣ ਦਿੰਨੇ ਆ। ਠੰਡੇ ਪਾਣੀ ਦੇ ਵਿੱਚ ਆਪਾਂ ਜਿਹੜੇ ਚੌਲ ਆ ਉਹ ਪਾਉਣੇ ਨਹੀਂਗੇ, ਫਿਰ ਆਪਣੇ ਚੌਲ ਵਧੀਆ ਨਹੀਂ ਬਣਨੇ। ਇਹਨੂੰ ਆਪਾਂ ਇੱਕ ਉਬਾਲਾ ਆਉਣ ਦਿੰਨੇ ਆ ਤੇ ਓਨਾ ਚਿਰ ਜਿਹੜੇ ਚੌਲ ਆ ਉਹ ਆਪਾਂ ਚੰਗੀ ਤਰ੍ਹਾਂ ਧੋਣੇ ਆ। ਪੰਜ ਤੋਂ ਛੇ ਵਾਰ ਆਪਾਂ ਚੌਲ ਆ ਜਿਹੜੇ ਉਹ ਧੋਣੇ ਆ। ਲਓ ਜੀ, ਪਾਣੀ ਨੂੰ ਆਪਣੇ ਨੂੰ ਉਬਾਲ ਆ ਗਿਆ ਏ ਤੇ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਜੀ ਜਿਹੜਾ ਕਲਰ ਆ ਯੈਲੋ ਉਹ ਪਾਵਾਂਗੇ। ਇਹ ਆਪਾਂ ਅੱਧੇ ਤੋਂ ਥੋੜਾ ਜਿਹਾ ਵੱਧ ਚਮਚਾ ਪਾਵਾਂਗੇ।
ਇਹਨੂੰ ਆਪਾਂ ਹਿਲਾ ਦਿਆਂਗੇ। ਹੁਣ ਇਹ ਪਾਣੀ ਆਪਣਾ ਉਬਲਣ ਲੱਗ ਗਿਆ ਨਾ, ਇਹਦੇ ਵਿੱਚ ਹੁਣ ਆਪਾਂ ਪਾ ਦਿਆਂਗੇ ਚੌਲ। ਚੌਲ ਆਪਾਂ ਚੰਗੀ ਤਰ੍ਹਾਂ ਦੇ ਨਾਲ ਪੰਜ ਛੇ ਵਾਰ ਚੌਲ ਧੋ ਲਏ ਆ। ਠੰਡੇ ਪਾਣੀ ਦੇ ਵਿੱਚ ਆਪਾਂ ਚੌਲ ਨਹੀਂ ਪਾਉਣੇ ਜੀ। ਜਦੋਂ ਪਾਣੀ ਨੂੰ ਉਬਾਲ ਆ ਗਿਆ ਇੱਕ, ਉਦੋਂ ਆਪਾਂ ਚੌਲ ਇਹਦੇ ਵਿੱਚ ਪਾਉਣੇ ਆ। ਤੇ ਚੌਲ ਤੁਸੀਂ ਦੇਖਿਓ ਵੀ ਆਪਣਾ ਕੱਲਾ ਕੱਲਾ ਚੌਲ ਬਣ ਕੇ ਤਿਆਰ ਹੋਣਾ, ਤੇ ਸਾਰੀ ਵੀਡੀਓ ਨੂੰ ਐਂਡ ਤੱਕ ਦੇਖਿਓ। ਇਹਨੂੰ ਆਪਾਂ ਹਿਲਾ ਦਿੰਨੇ ਆ ਹੁਣ ਚੌਲ ਵਿੱਚ ਪਾ ਕੇ। ਤੇ ਗੈਸ ਜਿਹੜਾ ਆਪਣਾ ਸੇਕ ਆ ਇਹਦਾ ਪੂਰਾ ਹੀ ਫੁੱਲ ਰੱਖਿਆ ਵਾ, ਥੋੜ੍ਹੀ ਜਿਹੀ ਵਿੱਥ ਰੱਖਾਂਗੇ, ਵਿੱਚ ਵਿੱਚ ਦੀ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਵੀ ਥੱਲੇ ਨਾ ਲੱਗ ਜਾਣ ਚੌਲ। ਤੇ ਇਹਨੂੰ ਆਪਾਂ ਤਕਰੀਬਨ ਜਿਵੇਂ 80% ਕਹਿ ਲਈਏ ਵੀ ਚੌਲ ਆਪਾਂ ਪਕਾ ਲੈਣੇ ਆ, ਠੀਕ ਆ ਜੀ। ਹੁਣ ਆਪਾਂ ਜੀ 5 ਮਿੰਟ ਹੋ ਗਏ ਇਹਨੂੰ ਉਬਾਲ ਪਏ ਨੂੰ, ਤੇ ਆਪਾਂ ਹਿਲਾਉਣੇ ਵਿੱਚ ਤੇ ਤੁਸੀਂ ਵਿੱਚ ਵਿੱਚ ਦੀ ਹਿਲਾਉਂਦੇ ਰਹੋ। ਤੇ ਇਹ ਹੁਣ ਆਪਣਾ ਕਲਰ ਇਹ ਵਿੱਚ ਪਾਇਆ ਜਿਹੜਾ ਆਪਾਂ ਠੀਕ ਆ ਖੱਟਾ ਜਿਹਾ। ਜੇ ਤੁਹਾਨੂੰ ਲੱਗਿਆ ਵੀ ਰੰਗ ਇਹਦੇ ਵਿੱਚ ਘੱਟ ਆ ਤਾਂ ਤੁਸੀਂ ਹੋਰ ਵੀ ਪਾ ਸਕਦੇ ਆ। ਤੇ ਹੁਣ ਇਹਨੂੰ ਹਿਲਾਉਂਦੇ ਆਪਾਂ ਰਹਿਣਾ ਏ, ਤੇ ਜਿੰਨਾ ਚਿਰ ਇਹ ਬਣਦੇ ਨਹੀਂ, ਬਾਹਲੇ ਜ਼ਿਆਦੇ ਨਹੀਂ ਪਕਾਉਣੇ ਆਪਾਂ, ਪਰ ਐਂ ਕੱਚੇ ਵੀ ਨਹੀਂ ਰੱਖਣੇ ਆਪਾਂ। ਤੇ ਆਪਾਂ ਇਹਨਾਂ ਨੂੰ ਹਜੇ ਹੋਰ ਪਕਾਉਣੇ 10 ਮਿੰਟ। ਹਾਂਜੀ, ਚੌਲ ਆਪਣੇ ਆਪਾਂ ਵੇਖਦੇ ਆਂ ਜੀ ਇਹਨਾਂ ਨੂੰ, ਕਲਰ ਇਹਨਾਂ ਦਾ ਵਧੀਆ ਬਣਿਆ ਵਾ ਵਿੱਚ, ਹਨਾ। ਦੇਖੋ ਚੌਲ ਵਧੀਆ ਬਣੇ ਪਏ ਆ। ਜਿਵੇਂ ਆਪਾਂ ਕਿਹਾ ਸੀ ਵੀ ਆਪਾਂ ਇਹਨਾਂ ਨੂੰ 80% ਪਕਾਉਣਾ ਏ ਤੇ ਬਾਹਲਾ ਜ਼ਿਆਦੇ ਨਹੀਂ। ਤੇ ਹੁਣ ਆਪਾਂ ਜਿਹੜਾ ਇਹਦਾ ਸੇਕ ਆ ਉਹ ਬੰਦ ਕਰ ਦਿੰਦੇ ਆ। ਤੇ ਇਹਨੂੰ ਨਾ ਆਪਾਂ ਹੁਣ ਪੁਣ ਲੈਂਦੇ ਆ ਇੱਕ, ਪੁਣ ਕੇ ਫੇਰ ਆਪਾਂ ਉਦੋਂ ਬਾਅਦ ਦੇ ਵਿੱਚ ਤੜਕਾ ਲਾਵਾਂਗੇ ਇਹਨੂੰ। ਹਾਂਜੀ, ਇੱਕ ਭਾਂਡੇ ਦੇ ਉੱਤੇ ਨਾ ਆਪਾਂ ਰੱਖ ਲਈ ਆ ਛਾਨਣੀ ਤੇ ਇਹਦੇ ਵਿੱਚ ਆਪਾਂ ਜਿਹੜੇ ਚੌਲ ਆ ਉਹ ਪੁਣ ਦੇਣੇ ਆ। ਥੋੜ੍ਹਾ ਜਿਹਾ ਆ ਜਿਹੜੇ ਥੱਲੇ ਜਿਹੇ ਲੱਗੇ ਵੇ ਆ, ਇਹ ਵੀ ਆਪਾਂ ਮਾੜਾ ਜਿਹਾ ਪਾਣੀ ਪਾ ਕੇ ਨਾ ਇਹਨੂੰ ਇਸ ਤਰ੍ਹਾਂ ਹਿਲਾ ਕੇ ਇਹ ਵੀ ਆਪਾਂ ਵਿੱਚ ਪੁਣ ਦਿੰਦੇ ਆ। ਇਹਨੂੰ ਨਾ ਆਪਾਂ ਸਮਾਰ ਕੇ ਐਂ ਹਿਲਾ ਕੇ ਨਿਚੋੜ ਦਿੰਦੇ ਆ, ਕੋਈ ਪਾਣੀ ਵਿੱਚ ਨਾ ਰਵੇ ਇਹਨਾਂ ਦੇ। ਲਓ ਜੀ, ਹੁਣ ਆਪਾਂ ਜੀ ਚਾਸਨੀ ਬਣਾਵਾਂਗੇ। ਖੰਡ ਪਾ ਦਾਂਗੇ ਆਪਾਂ ਤੇ ਇਹਦੇ ਵਿੱਚ ਬਾਹਲਾ ਪਾਣੀ ਨਹੀਂ ਪਾਉਣਾ ਆਪਾਂ, ਬਸ ਜਿਵੇਂ ਖੰਡ ਗਿੱਲੀ ਜਿਹੀ ਕੋਈ ਕਰਨੀ ਆ ਇਸ ਤਰ੍ਹਾਂ ਬਸ। ਯਾਨੀ ਮੈਂ ਕੜਛੀ ਕੁ ਪਾਣੀ ਦੀ ਪਾਈ ਆ, ਕੜਛੀ ਤੋਂ ਵੀ ਘੱਟ ਹੀ ਹੋਊ। ਤੇ ਇਹਦੀ ਚਾਸਨੀ ਜਿਹੜੀ ਆਪਾਂ ਉਹ ਬਣਾ ਲੈਣੀ ਆ। ਹਾਂਜੀ, ਇਹ ਆਪਣੀ ਉਬਾਲੇ ਪੈ ਗਈ ਹੈ ਜੀ ਚਾਸਨੀ। ਓਨਾ ਚਿਰ ਆਪਾਂ ਜਿਹੜੇ ਹੈਗੇ ਆ ਆਪਣੇ ਡਰਾਈ ਫਰੂਟ ਆ, ਆਪਾਂ ਉਹਨਾਂ ਨੂੰ ਥੋੜ੍ਹਾ ਜਿਹਾ ਰੋਸਟ ਕਰ ਲੈਨੇ ਆ, ਇਹਨੇ ਉਬਾਲੇ ਪੈ ਜਾਣਾ। ਹਾਂਜੀ, ਆਪਾਂ ਜਿਹੜਾ ਦੇਸੀ ਘਿਓ ਲਿਆ ਸੀ ਨਾ, ਉਹ ਆਪਾਂ ਇਹਦੇ ਵਿੱਚ ਪਾਵਾਂਗੇ ਜੀ। ਇਹਨੂੰ ਥੋੜ੍ਹਾ ਜਿਹਾ ਗਰਮ ਹੋਣ ਦੇਵਾਂਗੇ, ਬਾਹਲਾ ਜ਼ਿਆਦਾ ਨਹੀਂ।
ਹਾਂਜੀ, ਘਿਓ ਆਪਾਂ ਬਹੁਤਾ ਨਹੀਂ ਗਰਮ ਕਰਨਾ, ਥੋੜਾ ਸੇਕ ਵੀ ਆਪਾਂ ਥੋੜਾ ਰੱਖਿਆ। ਤੇ ਆਪਾਂ ਪਹਿਲਾਂ ਤਾਂ ਜੀ ਇਹ ਇਲਾਇਚੀਆਂ ਹੀ ਪਾ ਦਿਆਂਗੇ, ਲੌਂਗ ਤੇ ਇਲਾਇਚੀਆਂ ਸੀ ਆਪਣੇ ਕੋਲੇ। ਥੋੜਾ ਜਿਹਾ ਰੋਸਟ ਹੀ ਕਰਨੇ ਆ ਇਹ ਆਪਾਂ, ਬਾਹਲੇ ਭੁੰਨਣੇ ਨਹੀਂ ਹੈ। ਤੇ ਇਹ ਸਾਰੇ ਹੀ ਪਾ ਦਿਆਂਗੇ ਜੀ ਆਪਾਂ। ਉਧਰ ਚਾਸਨੀ ਆ ਜਿਹੜੀ ਆਪਣੀ ਬਣੀ ਜਾਂਦੀ ਆ। ਆਪਣੀ ਚਾਸਨੀ ਬਣ ਗਈ ਜੀ। ਇਹ ਕੋਈ ਆਪਾਂ ਇੱਕ ਤਾਰ ਦੀ ਚਾਸਨੀ ਨਹੀਂ ਬਣਾਉਣੀ, ਬਸ ਵੀ ਹੁਣ ਖੰਡ ਇਹਦੇ ਵਿੱਚ ਖੁਰ ਗਈ ਆ ਤੇ ਸ਼ਹਿਦ ਵਾਂਗੂ ਇਹ ਚਿਪਚਿਪੀ ਜਿਹੀ ਹੋ ਗਈ। ਤੇ ਬਸ ਇਹ ਚਾਸਨੀ ਜਿਹੜੀ ਆਪਣੀ ਤਿਆਰ ਆ, ਕਿਉਂਕਿ ਇਹਨੇ ਛੇਤੀ ਚਿਪਚਿਪੀ ਜਿਹੀ ਹੋ ਜਾਣਾ ਜਦੋਂ ਖੰਡ ਖੁਰ ਗਈ। ਆਪਾਂ ਕਿਹੜਾ ਇਹਦੇ ਵਿੱਚ ਬਹੁਤਾ ਪਾਣੀ ਪਾਇਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਹ ਹੈਗੇ ਆਪਣੇ ਡਰਾਈ ਫਰੂਟ ਤੇ ਚੌਲ ਆ, ਇਹ ਆਪਾਂ ਇਹਦੇ ਵਿੱਚ ਪਾ ਦੇਣੇ ਆ। ਲਓ ਜੀ, ਘਿਓ ਸੀ ਆਪਣਾ, ਡਰਾਈ ਫਰੂਟ ਆਪਾਂ ਥੋੜੇ ਜਿਹੇ ਰੋਸਟ ਕੀਤੇ ਸੀ ਨਾ, ਤੇ ਹੁਣ ਆਪਾਂ ਜਿਹੜੇ ਚੌਲ ਆ ਉਹ ਆਪਾਂ ਇਹਦੇ ਵਿੱਚ ਪਾ ਦੇਣੇ। ਨਾਰਮਲੀ ਚੌਲ ਆ ਇਹ, ਕੋਈ ਆਪਣੇ ਬਾਹਲੇ ਮਹਿੰਗੇ ਚੌਲ ਨਹੀਂ ਜਿਵੇਂ ਆਪਾਂ ਆਮ ਹੀ ਲਿਆਉਣੇ ਹੁੰਦੇ ਆ। ਤੇ ਇਹ ਤੁਸੀਂ ਇਹੀ ਦੇਖ ਲਿਓ, ਤੁਸੀਂ ਕੱਲਾ ਕੱਲਾ ਚੌਲ ਆਪਣਾ ਬਣ ਕੇ ਤਿਆਰ ਹੋ ਜਾਣਾ ਇਹ। ਤੇ ਨਾ ਹੀ ਆਪਾਂ ਕੁੱਕਰ 'ਚ ਬਣਾਉਣਾ ਹਨਾ, ਤੇ ਇਸ ਤਰ੍ਹਾਂ ਹੀ ਇਹ ਕੜਾਹੀ ਦੇ ਵਿੱਚ ਹੀ ਤੁਸੀਂ ਦੇਖਿਓ, ਜਿਵੇਂ ਆਪਾਂ ਚੌਲ ਲਿਆਉਣੇ ਹੁੰਦੇ ਆ, ਜੱਗ 'ਚ ਖਾਂਦੇ ਆ ਆਪਾਂ ਚੌਲ, ਇਸ ਤਰ੍ਹਾਂ ਦੇ ਇਹ ਆਪਣੇ ਤਿਆਰ ਹੋ ਜਾਣੇ ਆ ਚੌਲ। ਤੇ ਹੁਣ ਆਪਾਂ ਸਾਰੇ ਨੂੰ ਇਹਨੂੰ ਚੰਗੀ ਤਰ੍ਹਾਂ ਚਾਸਨੀ ਦੇ ਵਿੱਚ ਮਿਕਸ ਕਰ ਦੇਣਾ। ਤੇ ਆ ਜਿਹੜੀ ਥੋੜੀ ਥੋੜੀ ਪਾਣੀ ਜਿਹਾ ਚਾਸਨੀ ਜਿਹਾ ਦੀਂਹਦਾ ਹੈ ਨਾ ਆਪਾਂ ਨੂੰ, ਇਹਦੇ ਨਾਲ ਇਹਨੇ ਸਾਰਾ ਪਾਣੀ ਆ ਜਿਹੜਾ ਚੌਲਾਂ ਨੇ ਸੋਖ ਲੈਣਾ। ਤੇ ਇਹਦੇ ਨਾਲ ਹੀ ਜਿਹੜੇ ਆਪਾਂ 20% ਚੌਲ ਕੱਚੇ ਰੱਖੇ ਸੀ, ਆਪਾਂ ਬਾਹਲੇ ਜ਼ਿਆਦੇ ਪਕਾਏ ਨਹੀਂ ਸੀ। ਤੇ ਆਪਾਂ ਬਹੁਤੇ ਜ਼ਿਆਦੇ ਚੌਲ ਪਕਾਏ ਨਹੀਂ ਸੀਗੇ ਉਦੋਂ, ਤਾਂ ਹੀ ਆਪਾਂ ਥੋੜੇ ਜਿਹੇ ਖੜਵੇਂ ਰੱਖੇ ਸੀ। ਤੇ ਹੁਣ ਇਹ ਚਾਸਨੀ ਦੇ ਵਿੱਚ ਪੱਕ ਜਾਣੇ ਆ। ਤੇ ਜਿਹੜਾ ਆਪਾਂ ਸੇਕ ਆ ਉਹ ਮੀਡੀਅਮ ਜਿਹਾ ਰੱਖਾਂਗੇ, ਬਹੁਤਾ ਜ਼ਿਆਦਾ ਨਹੀਂ ਰੱਖਣਾ। ਤੇ ਇਹਨੂੰ ਹੁਣ ਆਪਾਂ ਢੱਕ ਦੇਣਾ ਚੰਗੀ ਤਰ੍ਹਾਂ ਮਿਕਸ ਕਰਤੇ ਚਾਸਨੀ 'ਚ। ਤੇ ਆਪਾਂ ਇਹਨੂੰ ਨਾਲ ਵਿੱਚ ਦੀ 2-2 ਮਿੰਟ ਤੋਂ ਆਪਾਂ ਹਿਲਾਉਂਦੇ ਰਹਿਣਾ ਤੇ ਯਾਨੀ ਇਹਨੂੰ 5-6 ਮਿੰਟ ਆਪਾਂ ਸੇਕ ਲਵਾਵਾਂਗੇ। ਆਪਾਂ ਹੁਣ ਵੇਖਦੇ ਹਾਂ ਜੀ ਚੌਲ। ਦੇਖੋ ਜੀ, ਵਿੱਚ ਦੀ ਮੈਂ ਦੋ ਵਾਰੀ ਹਿਲਾ ਵੀ ਦਿੱਤੇ ਸੀ ਤੇ ਬਿਲਕੁਲ ਇਹਨੇ ਜਿਹੜੀ ਆਪਣੀ ਚਾਸਨੀ ਸੀਗੀ ਉਹ ਵਿੱਚ ਹੀ ਸੋਖ ਲਈ ਆਪਦੇ। ਤੇ ਆਪਾਂ ਨਾ ਇਹਨੂੰ ਹੁਣ ਗੈਸ ਆ ਜਿਹੜਾ ਆਪਾਂ ਬੰਦ ਕਰ ਦਿੰਨੇ ਆ ਇਹਦੇ ਥੱਲਿਓਂ ਸੇਕ, ਤੇ ਇਹਨੂੰ ਆਪਾਂ ਹੁਣ ਭਾਫ ਤੇ ਬੰਨ ਦਿਆਂਗੇ। ਫਿਰ ਇਹ ਜਦੋਂ ਇਹਨੂੰ 15 ਮਿੰਟ ਭਾਫ ਲੱਗ ਗਈ ਨਾ, ਭਾਫ ਦੇ ਵਿੱਚ ਹੀ ਇਹ ਬਹੁਤ ਵਧੀਆ ਜਿਹੜੇ ਚੌਲ ਆ ਉਹ ਬਣ ਜਾਣੇ। ਹੁਣ ਆਪਾਂ ਕੇਰਾਂ ਜਿਹੜਾ ਇਹਦਾ ਸੇਕ ਆ ਥੱਲਿਓਂ ਉਹ ਬੰਦ ਕਰ ਦਿੰਨੇ ਆ। ਇਹਨੂੰ ਇਸੇ ਤਰ੍ਹਾਂ ਹੀ ਢੱਕ ਦਿੰਨੇ ਆ ਢੱਕਣ ਦੇ ਕੇ, ਤੇ 15 ਮਿੰਟਾਂ ਬਾਅਦ ਆਪਾਂ ਇਹਨੂੰ ਫੇਰ ਵੇਖਦੇ ਆ, ਕਿਉਂਕਿ ਇਹ ਭਾਫ ਦੇ ਨਾਲ ਆ ਜਿਹੜਾ ਚੌਲ, ਇਹ ਬਹੁਤ ਵਧੀਆ ਇਹਨਾਂ ਦਾ ਜਿਹੜਾ ਕਲਰ ਆ ਨਾ, ਰੰਗਤ ਜਿਹੀ ਵਧੀਆ ਬਣ ਜਾਣੀ ਇਹਨਾਂ ਦੀ।
ਹਾਂਜੀ, ਇਹਨਾਂ ਨੂੰ 15 ਤੋਂ 20 ਮਿੰਟ ਆ ਜਿਹੜੇ ਜੀ ਇਹ ਭਾਫ 'ਚ ਆਪਾਂ ਬੰਦ ਕਰਤਾ ਸੀ ਢੱਕਣ ਉੱਤੋਂ, ਤੇ ਹੁਣ ਆਪਾਂ ਇਹਦਾ ਢੱਕਣ ਲਾਹ ਕੇ ਜਿਹੜਾ ਉਹ ਦੇਖਦੇ ਹਾਂ। ਦੇਖੋ ਜੀ, ਕਿੰਨੇ ਸੋਹਣੇ ਆਪਣੇ ਜਿਹੜੇ ਚੌਲ ਆ, ਐਂ ਪੂਰੇ ਵਧੀਆ ਬਣ ਕੇ ਤਿਆਰ ਹੋਏ ਆ। ਦੇਖੋ ਲੈ, ਐਂ ਕੱਲਾ ਕੱਲਾ ਚੌਲ ਬਣ ਕੇ ਤਿਆਰ ਹੋਇਆ ਨਾ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਨਾ ਪਲੇਟ ਦੇ ਵਿੱਚ ਪਾਉਣੇ, ਸਰਵ ਕਰਦੇ ਹਾਂ। ਹੁਣ ਆਪਾਂ ਇੱਕ ਪਲੇਟ ਵਿੱਚ ਇਹਨਾਂ ਨੂੰ ਸਰਵ ਕਰਾਂਗੇ ਜੀ। ਬਹੁਤ ਹੀ ਵਧੀਆ ਮਿੱਠੇ ਚੌਲ ਆਪਣੇ ਬਣ ਕੇ ਤਿਆਰ ਹੋਏ ਆ, ਖੱਟੇ ਮਿੱਠੇ ਚੌਲ ਆਪਣੇ। ਜਦੋਂ ਵੀ ਕਿਤੇ ਆਪਣਾ ਮਿੱਠਾ ਖਾਣ ਨੂੰ ਜੀ ਕਰੇ ਨਾ, ਤੇ ਆਪਾਂ ਜਿਹੜੇ ਚੌਲ ਆ ਇਸ ਤਰੀਕੇ ਦੇ ਨਾਲ ਤੁਸੀਂ ਬਣਾ ਕੇ ਤਿਆਰ ਕਰਿਓ, ਕਿਉਂਕਿ ਇਹ ਘਰ ਦੇ ਵਿੱਚ ਆਪਣੇ ਬਜ਼ੁਰਗਾਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਹੁੰਦੇ ਆ। ਤੇ ਤੁਸੀਂ ਦੇਖੋ, ਨਾਰਮਲ ਚੌਲ ਸੀ ਤੇ ਕਿਵੇਂ ਕੱਲਾ ਕੱਲਾ ਚੌਲ ਆਪਣਾ ਜਿਹੜਾ ਬਣ ਕੇ ਉਹ ਤਿਆਰ ਹੋਇਆ ਜੀ। ਆਪਾਂ ਚੈਰੀ ਦੇ ਨਾਲ ਇਹਨੂੰ ਡੈਕੋਰੇਸ਼ਨ ਕਰ ਲਿਆ ਜੀ। ਇਹਦੀ ਜਿਹੜੀ ਲੁੱਕ ਆ ਉਦੋਂ ਵੀ ਵਧੀਆ ਬਣ ਗਈ ਆ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਣਾ ਵੀ ਸਾਡੇ ਤਾਂ ਇੱਧਰ ਇਹਨਾਂ ਨੂੰ ਖੱਟੇ ਮਿੱਠੇ ਚੌਲ ਕਹਿੰਦੇ ਜਾਂ ਕਈ ਜਰਦਾ ਵੀ ਕਹਿ ਦਿੰਦੇ ਆ, ਤੇ ਤੁਹਾਡੇ ਆਪੋ ਆਪਣੇ ਇਲਾਕਿਆਂ 'ਚ ਇਹ ਇਹਨਾਂ ਨੂੰ ਕੀ ਕਹਿੰਦੇ ਆ। ਤੇ ਇਹ ਆਪਾਂ ਵੇਖੋ ਕਿੰਨੇ ਸੋਹਣੇ ਕੱਲਾ ਕੱਲਾ ਚੌਲ ਆਪਾਂ ਤਿਆਰ ਕਰ ਲਿਆ। ਇਸ ਤਰੀਕੇ ਦੇ ਨਾਲ ਤੁਸੀਂ ਵੀ ਚੌਲਾਂ ਨੂੰ ਬਣਾ ਕੇ ਦੇਖਿਓ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤੇ ਅਗਲੀ ਵੀਡੀਓ ਲੈ ਕੇ ਅਸੀਂ ਜਲਦ ਹੀ ਹਾਜ਼ਰ ਹੋਵਾਂਗੇ। ਤੇ ਸਾਨੂੰ ਦਿਓ ਛੁੱਟੀਆਂ ਜੀ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।